ਲੈ ਵੀ ਵੀਰੇ, ਕਿਹੜਾ ਸਤਾਈ ਅਠਾਈ ਸੌ ਵਾਲਾ ਕਾਰ ਵਾਸ਼ਰ ਆ?
ਲਓ ਜੀ।
ਆ ਪਿਆ।
ਹਾਂਜੀ, ਬਿਲਕੁਲ।
ਅੱਛਾ, ਆ ਆ ਗਿਆ ਆ ਅੱਠ ਆ। ਮੈਨੂੰ ਐਂ ਲੱਗਦਾ ਇਹ ਤੁਸੀਂ ਮਹਿੰਗੇ ਵਾਲੀ ਪੈਕਿੰਗ ਖੋਲ ਲਈ ਆ ਕਿ ਅਠਾਈ ਸੌ ਵਾਲੀ ਆ?
ਨਹੀਂ ਨਹੀਂ, ਹੈ ਮਹਿੰਗੇ ਵਾਲੀ, ਪਰ ਰੇਟ ਤੁਹਾਨੂੰ ਅਠਾਈ ਸੌ ਹੀ ਲੱਗੂਗਾ।
ਇਹ ਮੇਰੀ ਗੱਲ ਸੁਣ ਲਓ, ਸਕਰੀਨਸ਼ਾਟ ਵੱਜ ਗਿਆ, WhatsApp ਤੇ ਮੈਸੇਜ ਤੁਹਾਨੂੰ ਆ ਗਿਆ, ਅਗਲਾ ਅਠਾਈ ਸੌ ਦਾ ਲੈ ਜਾਊ।
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ।
ਮੈਂ ਅਠਾਈ ਸੌ ਚ ਆ ਮਸ਼ੀਨ ਹੀ ਦਊਂਗੇ ਕੱਲੀ, ਹੋਰ ਕੀ ਆ ਨਾਲ ਇਹਦੇ?
ਨਹੀਂ ਨਹੀਂ ਜੀ, ਨਾਲ ਆ ਗੰਨਾ ਆ ਜੂਗੀ ਜੀ,
ਹਾਂ, ਅੱਛਾ, ਪਿਸਤੌਲ ਤਾਂ ਦੇਤਾ ਇਦੂ ਅੱਗੇ ਆ ਗਨ ਆ ਗਈ।
ਐਸ ਪਾਈਪ ਆ ਗਈ ਜੀ।
ਆਹ ਦੇ ਲੈ, ਆ ਵੀ ਨਾਲ ਆ ਨਾ ਅਸੈਸਰੀ, ਇਹਦੇ ਅਲੱਗ ਪੈਸੇ ਤਾਂ ਨਹੀਂ ਪਾਉਂਦੇ?
ਬਿਲਕੁਲ ਬਿਲਕੁਲ। ਨਹੀਂ ਜੀ, ਨਹੀਂ ਜੀ, ਨਹੀਂ।
ਲੈ, ਅੱਛਾ ਆਹ ਤਾਂ, ਅੱਛਾ ਫੋਮ ਜਾਊਗੀਆਂ ਏ ਹੈ ਫੁੱਲ ਢਿੱਗੂ ਤੇ ਚੱਕ।
ਇੱਕ ਨਾਲ ਫੋਮ ਗਨ ਵੀ ਆ ਗਈ। ਹਾਂਜੀ, ਇੱਕ ਆ
ਹਾਂ,
ਇੱਕ ਆ ਅਟੈਚਮੈਂਟ ਆ ਗਈ ਜਿਹਦੇ ਨਾਲ ਉਹਦੀ ਗਨ ਲੰਬੀ ਹੋਈ ਹੋਊਗੀ। ਤੇ ਵੈਸੇ ਅਲੱਗ ਤੋਂ ਜਿਹੜੀ ਹੁੰਦੀ ਹੈ ਡੇਢ ਦੋ ਸੌ ਰੁਪਏ ਦੀ ਹੁੰਦੀ ਹੈ, ਨਾਲ ਹੀ ਆਊਗੀ ਵਿੱਚ।
ਇਹ ਤੇ ਇਧਰ ਹਾਂ, ਇਹ ਡੇਢ ਦੇ ਦੋ ਸੌ ਦੀ ਅਲੱਗ ਆ, ਇਹ ਵੀ ਨਾਲ ਆ।
ਹਾਂਜੀ ਹਾਂ, ਇਹ ਵੀ ਨਾਲ ਹੈ ਜੀ।
ਲੈ ਹੱਥ ਤਾਂ ਭਰਤਾ ਮੇਰਾ ਰਿਹਾ ਹੀ ਨਹੀਂ, ਇੱਕ ਹੱਥ ਨਾ ਚੱਕਿਆ ਜਾਊ। ਹੋਰ ਕੀ ਇਹਦੇ ਨਾਲ?
ਬਿਲਕੁਲ।
ਆ ਪੈਪ ਆ ਗਈ ਇਹ ਤਾਂ ਚੱਲ।
ਹਾਂਜੀ, ਬਾਕੀ ਫਿਲਟਰ ਆ ਗਿਆ ਇਹਦਾ, ਅਸੈਸਰੀ ਆ ਗਈ।
ਹੂੰ ਆ ਫੈ ਲੈ, ਫਿਲਟਰਾਂ ਤੋਂ ਲੈ ਕੇ ਤੁਹਾਨੂੰ ਆ ਕਾਰ ਵਾਸ਼ਰ, ਨਾਲੇ ਚੰਗੀ ਕੁਆਲਿਟੀ ਵਾਲਾ, ਲਾਂਬਾ ਤਾਂ ਨਹੀਂ ਛੇਤੀ ਆਉਂਦਾ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਕੋਈ ਲਾਂਭਾ ਨਹੀਂ ਆਊਗਾ ਜੀ।
ਹੋਰ ਦੋ ਵਾਰੀ ਫੋਮ ਮਾਰ ਕੇ ਪੜਾਕਾ ਨਾ ਨਾ ਮਾਰ ਜੇ।
ਨਹੀਂ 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 ਨਹੀਂ, ਕੁਆਲਿਟੀ ਵਧੀਆ ਹੋਊਗੀ ਜੀ, ਕੁਆਲਿਟੀ ਬਿਲਕੁਲ ਪੱਕੀ ਗੱਲ ਹੈ ਜੀ।
ਪੱਕੀ ਗੱਲ ਆ, ਜਿੰਨੇ ਸੋਹਣੇ ਰੰਗ ਨਾਲ ਜਗਦਾ ਓਨਾ ਸੋਹਣਾ ਕੰਮ ਕਰਨਾ ਚਾਹੀਦਾ ਏ।
ਉਸ ਤੋਂ ਵੱਧ ਹੀ ਕਰੂਗਾ, ਪੱਕੀ ਗੱਲ ਹੈ,
ਪੱਕੀ ਗੱਲ ਆ। ਅਠਾਈ ਸੌ ਰੁਪਏ ਦੇ ਵਿੱਚ ਆ ਇੰਨੀ ਅਸੈਸਰੀ ਵਾਲਾ ਆ ਪਿਆ ਕਾਰ ਵਾਸ਼ਰ, ਲੈ ਜਾਓ। ਪੱਕੀ ਗੱਲ ਆ। ਹਜੇ ਵੀ ਰੇਟ ਕਰ ਲੈਨੇ, ਕੱਟ ਲੈਨੇ ਵੀਡੀਓ ਜਾਂਦਾ
ਪੱਕੀ ਗੱਲ ਹੈ ਜੀ। ਨਹੀਂ ਨਹੀਂ ਨਹੀਂ, ਰੇ ਬਿਲਕੁਲ ਬਿਲਕੁਲ ਜਾਇਜ਼ ਦੱਸੋ।
ਲੁਧਿਆਣੇ ਭੇਜਦਾ ਅਠਾਈ ਸੌ ਰੁਪਏ ਚ।
ਬਿਲਕੁਲ ਜੀ।